ਸਤਿਗੁਰ ਭੇਟਿਆ,
ਗੁਰੂ ਰਾਮ।
ਨਾ ਮਿਲਿਆ ਗਲ ਸੋਈ, ਗਲ ਸੋਈ। ਸ਼ਲੋਕ ਮਹਲਾ ਦੂਜਾ। ਚੰਦ ਲਗੇ ਚਾਂਦਨੀ ਨਾਲ ਗੱਲਾਂ ਕਰੇ ਕਨੇਰਿਆਂ ਕਿਛ ਨਾ ਪਾਏ।
ਵਾਏ। ਦਰਸ਼ਨ ਪਰਸੀਐ ਮਰਨ ਦੁਖ ਜਾਏ। ਸੁਖ ਸਮਧੀ ਪੂਰੇ ਅਰਸੋ ਪੁਰਸ ਝਟੀਐ।
ਤੁਧ ਡਿਠੈ ਪਾਤਸ਼ਾਹ, ਮਲ ਜਨਮ ਜਨਮ ਦੇ
ਸੱਚੇ ਕਟੀਐ।
ਸੱਜਣ ਸੱਚਾ ਪਾਤਸ਼ਾਹ, ਸਿਰ
ਆਹੋ।
ਜਿਸ ਪਾਸ ਬੈਠਿਆ ਸੋਹੀਐ, ਸਭਨਾ
ਦਾ ਵੇਸਾਹੋ।
ਸੱਜਣ ਸੱਚਾ ਪਾਤਸ਼ਾਹ, ਸਿਰ
ਆਹੋ।
ਜਿਸ ਪਾਸ ਬੈਠਿਆ।
ਆ ਗਏ ਵਾਹਿਗੁਰੂ ਜੀ ਲੰਗਰ ਹਾਲ ਦੇ ਵਿੱਚ ਤੇ ਲੰਗਰ ਦੇ ਵਿੱਚ ਹੁਣ ਛਕਾਂਗੇ ਪ੍ਰਸ਼ਾਦਾ। ਇਹ ਸਾਡੇ ਬਾਬਾ ਜੀ ਆ ਨਾਲ। ਧੰਨ ਗੁਰੂ ਰਾਮਦਾਸ। ਇਹ ਲੰਗਰ ਹਾਲ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਇੱਥੋਂ ਥਾਲੀਆਂ ਦੀ ਲਓ ਬਾਬਾ ਜੀ। ਇਹ ਸਭ ਸੰਗਤਾਂ ਲੰਗਰ ਪ੍ਰਸ਼ਾਦੇ ਛਕਦੀਆਂ। ਹੁਣ ਅਸੀਂ ਪ੍ਰਸ਼ਾਦਾ ਛਕ ਕੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕੜਾਹ ਪ੍ਰਸ਼ਾਦ ਦੀ ਦੇਗ ਕਿੱਥੋਂ ਮਿਲਦੀ ਹੈ। ਲਓ ਜੀ, ਪ੍ਰਸ਼ਾਦਾ ਛਕ ਕੇ ਅਸੀਂ ਆ ਗਏ ਹਾਂ ਹੁਣ ਬਾਹਰ ਤੇ ਹੁਣ ਕੜਾਹ ਪ੍ਰਸ਼ਾਦ ਦੀ ਦੇਣ ਲੈਣ ਲੱਗੇ। ਇੱਥੋਂ ਮਿਲਦੀ ਕੜਾਹ ਪ੍ਰਸ਼ਾਦ ਦੀ ਦੇਗ ਜੀ ਵਾਹਿਗੁਰੂ ਜੀ। ਆਓ ਜੀ ਵਾਹਿਗੁਰੂ ਜੀ, ਇਹ ਸਾਡਾ ਹੈਗਾ ਹੈ ਨਿਸ਼ਾਨ ਸਾਹਿਬ ਜੀ ਗੁਰੂ ਖਾਲਸੇ ਦਾ।